ਸਤਿ ਸ਼੍ਰੀ ਅਕਾਲ ਜੀ, ਕਿੱਦਾਂ ਹੋ ਜੀ ਸਾਰੇ? ਹੋਪ ਸਾਰੇ ਠੀਕ ਠਾਕ ਹੋਵੋਗੇ। ਅੱਜ ਦੇ ਜਿਹੜੀ ਪਹਿਲੀ ਵੀਡੀਓ ਸੀ, ਬਹੁਤ ਵਧੀਆ ਤੁਹਾਡੀ ਸਾਰਿਆਂ ਦਾ ਰਿਸਪੌਂਸ ਰਿਹਾ ਜੀ। ਐਦਾਂ ਹੀ ਤੁਸੀਂ ਭੈਣਾਂ ਸੂਟਾਂ ਨੂੰ ਪਸੰਦ ਕਰਦੇ ਰਹਿਣ, ਤੁਸੀਂ ਸਾਰੇ ਖੁਸ਼ ਰਹੋ। ਲਓ ਜੀ, ਇਹ ਹੁਣ ਵੀਰਾਂ ਦੇ ਲਈ ਹੈ, ਆਪਣੀ ਵਾਈਫ ਨੂੰ ਗਿਫਟ ਦੇਣਗੇ। ਲਓ ਜੀ, ਕਰਵਾ ਚੌਥ ਤੇ ਬਹੁਤ ਹੀ ਪਿਆਰੇ ਤੇ ਅਮੇਜ਼ਿੰਗ ਜਿਹੇ ਸੂਟ ਤੁਹਾਡੇ ਲਈ ਲੈ ਕੇ ਆਏ ਆ। ਇਹ ਆਪਣੇ ਕੋਲੇ ਮਜ਼ੈਲੋ ਦੇ ਵਿੱਚ ਆਪਾਂ ਪਲੇਨ ਸਟੱਫ ਵੀ ਲੈ ਕੇ ਆਏ ਸੀਗੇ, ਕਾਫੀ ਆਪਾਂ ਨੇ ਸੋਲਡ ਕੀਤਾ ਸੀਗਾ, ਇਦਾਂ ਦਾ ਜਿਹੜਾ ਸੇਲ ਕੀਤਾ ਸੀਗਾ। ਸਟੱਫ ਹੈ ਮਜ਼ੈਲੋ ਸਿਲਕ ਦਾ, ਇੱਦਾਂ ਇਹਦੇ ਵਿੱਚ ਸਟੱਫ। ਮੇਰਾ ਸੂਟ ਪੀਚ ਕਲਰ ਦਾ ਪਲੇਨ ਚ ਅਸੀਂ ਨੇ ਪਹਿਲਾਂ ਕਾਫੀ ਵਰਕ ਕਰਵਾਏ ਸੀਗੇ ਇਹ ਸੂਟ, ਤੇ ਆਪਾਂ ਤੁਹਾਨੂੰ ਵਿਦ ਵਰਕ ਵਾਲੇ ਸੂਟ ਲੈ ਕੇ ਆਏ ਆ। ਜਿੱਦਾਂ ਇਹਦੇ ਵਿੱਚ ਫਰੰਟ ਬੈਕ ਦੋਨਾਂ ਤੇ ਇਦਾਂ ਸਾਰੇ ਤੇ ਇੰਬੋਡਰੀ ਆਊਗੀ ਸ਼ਰਟ ਦੇ ਉੱਤੇ, ਪਲੇਨ ਇਹਦੇ ਨਾਲ ਬਾਟਮ ਰਹੂਗੀ ਜੀ। ਮਜੈਲੋ ਦਾ ਸਿਲਕ ਦਾ ਇਹ ਸੂਟ ਹੈ ਜੀ। ਕਲਰ ਚੈੱਕ ਕਰੀ ਚਲੋ ਤੁਸੀਂ, ਬਹੁਤ ਹੀ ਪਿਆਰੇ ਜੇ ਤੇ ਬਹੁਤ ਹੀ ਜੈਨੂਅਨ ਜੇ ਪ੍ਰਾਈਸ ਤੇ ਤੁਹਾਨੂੰ ਅੱਜ ਇਹ ਸੂਟ ਦੇ ਰਹੇ ਹਾਂਗੇ। ਲਓ ਜੀ, ਨੈਕਸਟ ਕਲਰ ਆ ਗਿਆ ਜੀ ਇਹ ਵਾਲਾ, ਬਹੁਤ ਸੋਹਣਾ ਲਾਈਲਕ ਪਰਪਲ ਸ਼ੇਡ, ਬਹੁਤ ਪਿਆਰਾ, ਤੇ ਇਹ ਪੀਕੌਕ ਸ਼ੇਡ ਐਂਡ ਮਹਿੰਦੀ, ਸਾਰੇ ਕਲਰ ਇੱਕ ਤੋਂ ਇੱਕ ਨੇ ਜੀ। ਤੇ ਨੈਕਸਟ ਆ ਗਿਆ ਜੀ ਅਨੀਅਨ, ਬਹੁਤ ਸੋਹਣਾ ਗਾਜਰੀ ਜਿਹਾ ਵੀ ਨਹੀਂ ਕਹਿ ਸਕਦੇ, ਅਨੀਅਨ ਹੋਰ ਹੀ ਕਲਰ ਜਿਹਾ ਨਵਾਂ ਜਿਹਾ। ਚਾਰ ਕਲਰ ਨੇ ਜੀ ਇਹਦੇ ਵਿੱਚ, ਚਾਰੋਂ ਹੀ A1 ਨੇਗੇ। ਜਿਹੜਾ ਵੀ ਤੁਹਾਨੂੰ ਪਸੰਦ ਆਉਂਦਾ, ਤੁਸੀਂ ਫਟਾਫਟ ਸਕਰੀਨਸ਼ਾਟ ਲੈ ਕੇ ਆਪਣਾ ਆਰਡਰ ਹੈ ਜਿਹੜਾ ਪਲੇਸ ਕਰ ਦਿਓ। ਤੇ ਇਹਨਾਂ ਦਾ ਪ੍ਰਾਈਸ ਰਹੂਗਾ ਜੀ 1500 ਰੁਪਏ, ਇੰਡੀਆ ਦੀ ਸ਼ਿਪਿੰਗ ਫ੍ਰੀ ਰਹੂਗੀ। ਅੱਜ ਦੇ ਲਈ ਇਹ ਤੁਹਾਡੇ ਲਈ ਡਿਸਕਾਊਂਟ ਹੈ ਜੀ, 1500 ਰੁਪਏ ਦਾ ਸੂਟ ਰਹੂਗਾ ਤੇ ਸ਼ਿਪਿੰਗ ਇੰਡੀਆ ਦੀ ਫ੍ਰੀ ਹੈ ਜੀ, ਇੰਡੀਆ ਦੀ ਸ਼ਿਪਿੰਗ ਫ੍ਰੀ ਹੈ। 9253115036 ਤੇ ਸਕਰੀਨਸ਼ਾਟ ਲੈ ਕੇ ਫਟਾਫਟ ਆਰਡਰ ਕਰਿਓ, ਕੋਈ ਭੈਣ ਰਹਿ ਨਾ ਜਾਵੇ। ਬਹੁਤ ਪਿਆਰੇ ਜਿਹੇ ਕਲਰ ਨੇ ਤੇ ਬਹੁਤ ਹੀ ਸੋਹਣੇ ਜੇ, ਬਹੁਤ ਪਿਆਰਾ ਸਟੱਫ ਹੈ, ਬਹੁਤ ਸੋਹਣੇ ਕਲਰ ਨੇ ਜੀ ਇਹਨਾਂ ਦੇ। ਤੇ ਤੁਹਾਡੇ ਲਈ ਕਰਵਾ ਚੌਥ ਦੇ ਲਈ ਇੱਕ ਹੋਰ ਗਿਫਟ ਦੇ ਦਿੱਤਾ ਹੈਗਾ ਅੱਜ ਆਪਾਂ ਨੇ। ਲਓ ਜੀ, ਬਹੁਤ ਬਹੁਤ ਸੋਹਣੇ ਕਲਰ ਨੇ। ਆਪਣਾ ਨੰਬਰ ਮੈਂ ਦੁਬਾਰਾ ਫੇਰ ਰਿਪੀਟ ਕਰਨ ਲੱਗੀ ਹਾਂ, 9253115036, ਜਿਹਦੇ ਤੇ ਸਕਰੀਨਸ਼ਾਟ ਲੈ ਕੇ ਤੁਸੀਂ ਆਪਣਾ ਆਰਡਰ ਪਲੇਸ ਕਰ ਸਕਦੇ ਹੋ। Thank you ਜੀ।